ਆਸਟ੍ਰੇਲੀਆ ਦੇ ਸਾਰੇ ਦੁਨੀਆ ਦੀਆਂ ਨਜ਼ਰਾਂ ਨੇ ਜੀ, ਇੱਕ ਵੱਡਾ ਮੁੱਦਾ ਆਸਟ੍ਰੇਲੀਆ ਦਾ ਪਹਿਲ ਕਦਮੀ ਹੈ।
ਅਮਰੀਕਾ ਨੇ ਬਹੁਤ ਪਹਿਲਾਂ ਟਰਾਈ ਕੀਤੀ, ਫਿਰ ਫਰਾਂਸ ਨੇ ਕੀਤੀ ਟਰਾਈ। ਪਹਿਲਾਂ ਤਾਂ ਯੂਕੇ ਨੇ ਬੜੇ ਤੱਤਾ ਬਿਆਨ ਦਿੱਤਾ, ਕਹਿੰਦੇ ਜੀ ਅਸੀਂ ਵੀ ਕਰਾਂਗੇ। ਬਹੁਤ ਸਾਰੇ ਦੁਨੀਆ ਦੇ ਲੀਡਰ ਇਸ ਤੇ ਧਿਆਨ ਰੱਖ ਰਹੇ ਆ ਵੀ ਹੋਊਗਾ ਕੀ। ਹੁਣ ਇਹ ਚ ਸਕਰੀਨ ਟਾਈਮ ਘਟਾਉਣ ਲਈ ਨਹੀਂ ਇਹ ਕੀਤਾ ਗਿਆ, ਕ੍ਰਿਟਿਸਿਜ਼ਮ ਹੋ ਰਿਹਾ ਉਹ ਇਸ ਲਈ ਹੋ ਰਿਹਾ। ਸਟੇਟ ਦਾ ਇੱਕ ਜੱਜ, ਉਹਨਾਂ ਨੇ ਇਸ ਨੂੰ ਖਤਰਨਾਕ ਦੱਸਿਆ। ਸੋਸ਼ਲ ਮੀਡੀਆ ਦੇ ਉੱਤੇ ਆਸਟ੍ਰੇਲੀਆ ਦੇ ਵਿੱਚ ਇਹ ਗੱਲ ਹੋਈ ਆ ਵੀ 16 ਸਾਲ ਤੋਂ ਥੱਲੇ ਜਿਹੜੇ ਬੱਚੇ ਆ ਉਹ ਸੋਸ਼ਲ ਮੀਡੀਆ ਦਾ ਇਸਤੇਮਾਲ ਨਹੀਂ ਕਰ ਸਕਣਗੇ।
ਮੇਰਾ ਆਪਣਾ ਬੱਚਾ ਉਹ ਕੰਪਿਊਟਰ 'ਤੇ ਬੈਠਿਆ ਤੇ ਹੁਣ ਉਹ ਡੇਟ ਆਫ ਬਰਥ ਆਪਣੀ ਗਲਤ ਭਰ ਦੇਵੇ, ਠੀਕ ਹੈ, 16 ਸਾਲ ਤੋਂ ਵੱਡਾ ਦਿਖਾ ਦੇਵੇ ਆਪਣੇ ਨੂੰ, ਤੇ ਉਹਨੂੰ ਗਵਰਨਮੈਂਟ ਕਿਵੇਂ ਰੈਗੂਲੇਟ ਕਰੂਗੀ, ਕਿਵੇਂ ਚੈੱਕ ਕਰੂਗੀ?
ਹੂੰ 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 ਆਸਟ੍ਰੇਲੀਆ ਦਾ ਪ੍ਰਧਾਨ ਮੰਤਰੀ ਇਹ ਕਹਿ ਰਿਹਾ ਵੀ ਭਾਈ ਇਹਨੂੰ ਅਸੀਂ ਲਾਗੂ ਕਰਨਾ।
ਹਾਂਜੀ।
ਤੇ ਆਸਟ੍ਰੇਲੀਆ ਦੀ ਮਨੁੱਖੀ ਅਧਿਕਾਰਾਂ ਦੀ ਜਿਹੜੀ ਹਿਊਮਨ ਰਾਈਟਸ, ਉਹਨੇ ਬਿਆਨ ਦਿੱਤਾ ਵੀ ਇਹ ਕਾਹਲੀ ਨਾਲ ਲਿਆ ਗਿਆ ਫੈਸਲਾ।
Pendu Australia ਚੈਨਲ ਨਾਲ ਜੁੜ ਚੁੱਕੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਜਿੱਥੇ ਵੀ ਹੋਵੋਗੇ ਪ੍ਰਮਾਤਮਾ ਦੀ ਰਜ਼ਾ 'ਚ ਰਾਜੀ ਖੁਸ਼ੀ ਹੋਵੋਗੇ ਜੀ। ਹਰ ਵਾਰ ਦੀ ਤਰ੍ਹਾਂ ਅਸੀਂ ਅੱਜ ਫੇਰ ਤੁਹਾਡੇ ਨਾਲ ਜੁੜੇ ਹਾਂ ਜੀ ਦੂਜਾ ਪੱਖ ਲੈ ਕੇ, ਤੇ ਚੈਨਲ 'ਤੇ ਗੱਲਾਂ ਹੋਣਗੀਆਂ ਅੱਜ ਫੇਰ ਕਿਸੇ ਨਵੇਂ ਮੁੱਦੇ 'ਤੇ। ਤੇ ਮੇਰੇ ਨਾਲ ਅਕਸਰ ਦੀ ਤਰ੍ਹਾਂ ਜਿੱਦਾਂ ਸਾਡੇ ਬਾਈ ਜੀ ਹੁੰਦੇ ਨੇ mintu brar, ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੁਖਵੰਤ ਸਿੰਘ ਤੇ ਸਾਰੇ ਹੀ ਪੇਂਡੂ ਆਸਟ੍ਰੇਲੀਆ ਦੇਖਣ ਵਾਲੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਅਸੀਂ ਤਾਂ ਚੜ੍ਹਦੀ ਕਲਾ 'ਚ ਰਹਿਣ ਵਾਲੇ ਬੰਦੇ ਹਾਂ।
ਬਿਲਕੁਲ ਜੀ, ਬਿਲਕੁਲ ਜੀ। ਹੋਰ ਸੁਣਾਓ ਬਾਈ ਜੀ, ਕੀ ਹਾਲ ਚਾਲ ਨੇ?
ਬੱਲੇ ਬੱਲੇ, ਦਾਤੇ ਦੀ ਮਿਹਰ ਆ, ਹਰ ਪਾਸੇ ਕਹਿੰਦੇ ਨਹੀਂ ਸ਼ੈਬਰਾਂ ਲੱਗੀਆਂ ਹੁੰਦੀਆਂ, ਰੌਣਕਾਂ ਦਾ ਮੀਂਹ ਵਰ ਰਿਹਾ ਹੋਇਆ ਤੇ ਬਸ ਕਹਿੰਦੇ ਨਹੀਂ, ਉਹ ਕਹਿੰਦੇ ਨਹੀਂ ਨਜ਼ਾਰੇ ਆਈ ਜਾਂਦੇ ਤੇ ਨਜ਼ਾਰੇ ਜਾਈ ਜਾਂਦੇ।
ਠੀਕ ਹੈ। ਹਾਂ ਚਲੋ, ਨਜ਼ਾਰਿਆਂ ਦੀ ਜ਼ਿੰਦਗੀ ਹੈ ਜੀ, ਨਜ਼ਾਰੇ ਹੋਣੇ ਚਾਹੀਦੇ, ਮਹਾਰਾਜ ਦੀ ਕਿਰਪਾ ਨਾਲ ਨਜ਼ਾਰੇ ਬਣੇ ਰਹਿਣ।
ਜੀ ਜੀ ਜੀ।
ਅਤੇ ਗੱਲਬਾਤ ਇੱਦਾਂ ਹੀ ਹੈ ਜੀ, ਆਮ ਸੋਸ਼ਲ ਮੀਡੀਆ ਦਾ ਜ਼ਮਾਨਾ ਅਤੇ ਹਰ ਇੱਕ ਬੰਦਾ ਮਸ਼ਹੂਰ ਹੋਣਾ ਚਾਹੁੰਦਾ, ਹਰ ਇੱਕ ਬੰਦਾ ਆਪਣੀ ਗੱਲ ਦੁਨੀਆ ਦੇ ਦੂਜੇ ਕੋਨੇ ਤੱਕ ਪਹੁੰਚਾਉਣਾ ਚਾਹੁੰਦਾ। ਸਾਡੀ ਵੀ ਇਹ ਕੋਸ਼ਿਸ਼ ਹੁੰਦੀ ਹੈ ਕਿ ਕੋਈ ਚੰਗੀ ਗੱਲਬਾਤ ਅਸੀਂ ਸਮਾਜ ਨੂੰ ਦੇ ਸਕੀਏ, ਤੁਹਾਡੇ ਤੱਕ ਪਹੁੰਚਦੀ ਕਰੀਏ। ਪਰ ਇਹ ਇੱਥੇ ਬੈਠ ਕੇ ਕੈਮਰੇ 'ਤੇ ਹਰ ਕੋਈ ਆ ਕੇ ਮਸ਼ਹੂਰ ਹੋਣਾ ਚਾਹੁੰਦਾ ਹੁੰਦਾ, ਪਰ ਸਾਨੂੰ ਪੁੱਛੋ ਜਾਂ ਕਿਸੇ ਚੰਗੇ ਬੰਦੇ ਨੂੰ ਜਿਹੜਾ ਪੁੱਛਦਾ ਕਿ ਬਾਈ ਮਸ਼ਹੂਰ ਹੋਣ ਦੇ ਨਾਲ ਨਾਲ ਜ਼ਿੰਮੇਵਾਰੀ ਕਿੰਨੀ ਕੁ ਚੱਕੀ ਜਾਂਦੀ ਹੈ। ਤੋ ਕੈਮਰੇ 'ਤੇ ਆਉਣ ਨਾਲ ਇਹ ਨਹੀਂ ਹੈ ਕਿ ਬੰਦਾ ਮਸ਼ਹੂਰ ਹੁੰਦਾ, ਉਹਦੇ ਸਿਰ 'ਤੇ ਜ਼ਿੰਮੇਵਾਰੀ ਵੀ ਹੁੰਦੀ ਹੈ, ਕੀ ਬੋਲਣਾ, ਕਦੋਂ ਬੋਲਣਾ। ਗਲਤੀਆਂ ਸਾਡੇ ਤੋਂ ਵੀ ਹੁੰਦੀਆਂ ਨੇ, ਗਲਤੀਆਂ ਬਾਕੀਆਂ ਤੋਂ ਵੀ ਹੁੰਦੀਆਂ ਨੇ, ਪਰ ਤੁਹਾਡੇ ਜਿਹੜੇ ਮੈਸੇਜ ਹੁੰਦੇ ਨੇ ਥੱਲੇ, ਉਹ ਇੱਕ ਸੱਭਿਅਕ ਤਰੀਕੇ ਨਾਲ ਇੱਕ ਚੰਗੀ ਫੀਡਬੈਕ ਦੇ ਤੌਰ 'ਤੇ ਹੋਣ ਅਤੇ ਅਸੀਂ ਉਹ ਗਲਤੀਆਂ ਨੂੰ ਹੌਲੀ ਹੌਲੀ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ। ਸਾਨੂੰ ਉਮੀਦ ਹੈ ਤੁਸੀਂ ਅਗਰ ਸਾਡੀ ਕੋਈ ਗਲਤੀ ਹੁੰਦੀ ਹੈ ਜਾਂ ਤੁਹਾਨੂੰ ਲੱਗਦਾ ਕਿ ਵੀ ਕਿਤੇ ਨਾ ਕਿਤੇ ਕੋਈ ਚੀਜ਼ ਅਸੀਂ ਕਮੀ ਰਹਿ ਗਈ ਹੈ, ਤਾਂ ਜ਼ਰੂਰ ਸਾਨੂੰ ਥੱਲੇ ਦੱਸਿਆ ਕਰੋ। ਅਸੀਂ ਪੜ੍ਹ ਕੇ ਆਪਣੀ ਗਲਤੀਆਂ ਸੁਧਾਰਦੇ ਹਾਂ, ਕਿਉਂਕਿ ਮੈਂ ਤਾਂ ਪਰਸਨਲੀ ਨਾ ਤਾਂ ਇਹਦਾ ਆਪਣਾ ਜਰਨਲਿਜ਼ਮ ਦਾ ਕੋਈ ਕੋਰਸ ਕੀਤਾ, ਬਾਈ ਜੀ ਉਹਨੇ ਤਾਂ ਪਰਸਨਲੀ ਪ੍ਰੋਫੈਸ਼ਨਲੀ ਥੋੜ੍ਹਾ ਕੀਤਾ ਹੋਇਆ ਸਟੱਡੀ। ਅਤੇ ਬਾਈ ਜੀ ਇਹ ਗੱਲਾਂ ਬਾਤਾਂ ਮੈਂ ਇਸ ਕਰਕੇ ਥੋੜ੍ਹੀਆਂ ਕਹਿ ਰਿਹਾ ਸੀਗਾ ਕਿਉਂਕਿ ਮੈਂ ਪਿੱਛੇ ਜੀ 2-3 ਮੈਸੇਜ ਪੜ੍ਹੇ ਨੇ। ਇੱਕ ਇੱਥੇ ਹੋਰ ਵੀ ਦੱਸਣਾ ਚਾਹੁੰਦਾ, ਜਦੋਂ ਇੱਕ ਸ਼ੋਰਟ ਰੀਲ ਹੁੰਦੀ ਹੈ ਜੀ, ਉਹ ਸ਼ੋਰਟ ਰੀਲ ਦਾ ਅਸੀਂ ਪਹਿਲਾਂ ਪਰਸਨਲ ਵੀ ਇਹ ਦੇਖਿਆ ਹੋਇਆ, ਹੁਣ ਅਸੀਂ ਆਪ ਕਰਦੇ ਹਾਂ ਇਸ ਕੰਮ 'ਚ ਤਾਂ ਸਾਨੂੰ ਪਤਾ ਲੱਗਿਆ। ਸ਼ੋਰਟ ਰੀਲ 'ਚ ਇਹ ਹੁੰਦਾ, ਇੱਕ ਕੋਈ ਸ਼ੋਰਟ ਕਲਿੱਪ ਹੁੰਦੀ ਹੈ, ਜਿਹੜਾ ਮਕਸਦ ਹੁੰਦਾ ਕਿ ਵੀ ਉਹ ਮੈਸੇਜ ਜਾਂ ਕੋਈ ਖਾਸ ਚੀਜ਼ 'ਤੇ ਤੁਹਾਨੂੰ ਫੋਕਸ ਕਰਾਉਣਾ ਹੁੰਦਾ, ਪਰ ਉਹਦੇ ਅੱਗੇ ਪਿੱਛੇ ਜਿਹੜੀਆਂ ਘਟਨਾਵਾਂ ਹੋਈਆਂ ਹੁੰਦੀਆਂ ਨੇ ਉਹ ਤੁਸੀਂ ਮਿਸ ਕਰ ਦਿੰਦੇ ਹੋ ਅਤੇ ਉਹ ਇੱਕ ਪੱਖ ਰਹਿ ਜਾਂਦਾ। ਉਹਦੇ ਥੱਲੇ ਤੁਸੀਂ ਜੱਜਮੈਂਟ ਆਪਣੀ ਉਹ ਸ਼ੋਰਟ ਕਰਕੇ ਦੇਖਦੇ ਹੋ ਅਤੇ ਉਹ ਪਲੀਜ਼ ਅਸੀਂ ਥੱਲੇ ਉੱਥੇ ਲਿੰਕ ਵੀ ਦਿੱਤਾ ਹੁੰਦਾ ਕਿ ਪੂਰੀ ਵੀਡੀਓ ਦੇਖਣ ਵਾਸਤੇ ਲਿੰਕ 'ਤੇ ਕਲਿੱਕ ਕਰੋ। ਅਤੇ ਐਵੇਂ ਨਹੀਂ ਆਪਾਂ ਇੱਕ ਸ਼ੋਰਟ ਕਲਿੱਪ 'ਤੇ ਆਪਣਾ ਰਿਜ਼ਲਟ ਜਾਂ ਆਪਣਾ ਪੱਖ ਰੱਖ ਦਿਆ ਕਰੋ, ਕਿਉਂਕਿ ਸਾਨੂੰ ਵੀ ਪਤਾ ਹੁੰਦਾ ਕਿ ਵੀ ਅਧੂਰੀ ਜਾਣਕਾਰੀ ਖਤਰਨਾਕ ਹੁੰਦੀ ਹੈ। ਅਤੇ ਨਾਲ ਜੇ ਤੁਹਾਨੂੰ ਲੱਗਦਾ ਹੁੰਦਾ ਕਿ ਵੀ ਇਹ ਇਹਨਾਂ ਨੇ ਗਲਤ ਪੂਰੀ ਨਹੀਂ ਕੀਤੀ, ਤਾਂ ਪਲੀਜ਼ ਉਹ ਲਿੰਕ 'ਤੇ ਜਾਇਆ ਕਰੋ, ਪਰ ਸੱਭਿਅਕ ਢੰਗ ਨਾਲ ਤੁਸੀਂ ਆਪਣਾ ਵਿਚਾਰ ਕੋਈ ਵੀ ਦੇ ਸਕਦੇ ਹੋ।
ਜੀ ਜੀ ਬਿਲਕੁਲ ਜੀ, ਬਿਲਕੁਲ ਸਵਾਗਤ ਆ। ਦੇਖੋ, ਇਹ ਜਬ ਤੱਕ ਵਾਲੀ ਕਹਾਣੀ ਹੈ, ਗੁਰੂ ਨਾਨਕ ਸਾਹਿਬ ਨੇ ਬੜਾ ਵਧੀਆ ਸ਼ਬਦ ਲਿਖਿਆ ਵੀ ਜਦੋਂ ਤੱਕ ਇਹ ਦੁਨੀਆ ਰਹਿਣੀ ਹੈ ਤੇ ਕੁਝ ਕਹਿਣਾ ਵੀ ਹੈ ਤੇ ਕੁਝ ਸੁਣਨਾ ਵੀ ਹੈ, ਠੀਕ ਹੈ ਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਅਸੀਂ ਤਿਆਰ ਹਾਂ ਸੁਣਨ ਨੂੰ, ਜੇ ਅਸੀਂ ਬੋਲਦੇ ਹਾਂ ਤਾਂ ਅਸੀਂ ਸੁਣਨ ਨੂੰ ਵੀ ਤਿਆਰ ਹਾਂ ਜੀ।
ਨਹੀਂ ਨਹੀਂ, ਬਿਲਕੁਲ, ਹਾਂਜੀ। ਅਤੇ ਇਹ ਸੋਸ਼ਲ ਮੀਡੀਆ 'ਤੇ ਹੀ ਅੱਜ ਮੈਨੂੰ ਲੱਗਦਾ ਟੋਪਿਕ ਹੈ ਜੀ ਆਪਣਾ। ਆਸਟ੍ਰੇਲੀਆ ਦੇ ਸਾਰੇ ਦੁਨੀਆ ਦੀਆਂ ਨਜ਼ਰਾਂ ਨੇ ਜੀ, ਇੱਕ ਵੱਡਾ ਮੁੱਦਾ ਆਸਟ੍ਰੇਲੀਆ ਦਾ ਪਹਿਲ ਕਦਮੀ ਹੈ ਅਤੇ ਸਾਰੀ ਦੁਨੀਆ ਵੱਲੋਂ ਹੁਣ ਇਹ 'ਤੇ ਅੱਖਾਂ ਲਈਆਂ ਨੇ ਅਤੇ ਬਹੁਤ ਬੰਦਿਆਂ ਨੇ ਕਿ ਬਹੁਤ ਸੰਸਾਰ 'ਤੇ ਵੱਖ ਵੱਖ ਲੀਡਰਾਂ ਨੇ ਇਹਦਾ ਸਵਾਗਤ ਵੀ ਕੀਤਾ। ਬਾਈ ਜੀ ਉਸ ਮੁੱਦੇ 'ਤੇ ਆਈਏ ਜੀ।
ਬਿਲਕੁਲ ਜੀ, ਕਈ ਦਿਨਾਂ ਦਾ ਰੌਲਾ ਤਾਂ ਪਿਆ ਤੇ ਅਸਲ 'ਚ ਕੀ ਕਰਦੇ ਹਾਂ ਅਸੀਂ, ਇੱਕ ਅੱਧੀ ਖਬਰ ਪੜ੍ਹ ਕੇ ਕਈ ਵਾਰੀ ਆਪਦੇ ਕੋਲੋਂ ਹੀ ਬਣਾ ਲੈਂਦੇ ਹਾਂ ਵੀ ਹੁਣ ਕੀ ਬਣ ਗਿਆ, ਕਿੱਥੇ ਆ, ਕੀ ਕਹਾਣੀ ਆ।
ਹਾਂਜੀ। ਹਾਂਜੀ।
ਪਰ ਜੇ ਸਹੀ ਮਾਇਨੇ 'ਚ ਦੱਸੀਏ ਤਾਂ ਹਜੇ ਇਹ ਮੁੱਦਾ ਵਿਚਾਰ ਅਧੀਨ ਆ ਤੇ ਕੱਲ ਜਿਹੜੀ ਪਹਿਲਾ ਅੱਪਰ ਹਾਊਸ, ਜਿਹਨੂੰ ਸੈਨੇਟ ਕਹਿੰਦੇ ਆ ਸਾਡੀ, ਉਹਦੇ 'ਚੋਂ ਅੱਪਰ ਹਾਊਸ ਨੇ ਕੱਲ ਉਹਨੂੰ ਪਾਸ ਕੀਤਾ।
ਹਾਂਜੀ ਹਾਂਜੀ,
ਪਰ ਇਹ ਦੇਖਿਆ ਜਾਂਦਾ ਹੁੰਦਾ ਸਰਕਾਰ ਦਾ ਕਿੱਧਰ ਆ, ਬਹੁਮਤ ਕਿਵੇਂ ਆ। ਲੋਅਰ ਹਾਊਸ ਦੇ ਵਿੱਚ ਆਲਰੇਡੀ ਇਹਨਾਂ ਦਾ ਹੈਗਾ ਬਹੁਮਤ ਹੈ ਤੇ ਹੋ ਜਾਣਾ ਪਾਸ।
ਪਾਸ ਹੋ ਗਿਆ। ਹਾਂਜੀ, ਠੀਕ ਹੈ ਜੀ,
ਸੋ ਮੀਨਸ ਮੁੱਦਾ ਪਾਸ ਹੋ ਜਾਊਗਾ, ਇਹ ਤਾਂ ਹੈਗੀ ਗੱਲ।
ਠੀਕ ਹੈ ਜੀ।
ਪਰ ਜਿਵੇਂ ਤੁਸੀਂ ਗੱਲ ਕਹੀ ਵੀ ਇੰਡੀਆ ਨੇ, ਆਸਟ੍ਰੇਲੀਆ ਨੇ ਪਹਿਲ ਕਦਮੀ ਕੀਤੀ ਆ, ਨਹੀਂ, ਇਹਦੇ 'ਚ ਥੋੜ੍ਹਾ ਜਿਹਾ ਦਰੁਸਤ ਕਰਦਾ ਮੈਂ।
ਅਮਰੀਕਾ ਨੇ ਬਹੁਤ ਪਹਿਲਾਂ ਟਰਾਈ ਕੀਤੀ।
ਠੀਕ ਹੈ ਜੀ।
ਅਮਰੀਕਾ ਲੈ ਕੇ ਆਇਆ ਸੋਸ਼ਲ ਮੀਡੀਆ ਦੀ ਲਗਾਮ ਕਸਣ ਲਈ, ਬਹੁਤ ਚੀਜ਼ਾਂ ਲੈ ਕੇ ਆਇਆ, ਪਰ ਇੱਕ ਸੰਘੀ ਜੱਜ ਜਿਹੜਾ ਰਾਜ ਦਾ, ਜੇ ਕਹਿ ਸਕਦੇ ਹਾਂ ਸਟੇਟ ਦਾ ਇੱਕ ਜੱਜ, ਸੈਸ਼ਨ ਕੋਰਟ ਦਾ ਜੱਜ ਜਿਹਨੂੰ ਕਹਿ ਸਕਦੇ ਹਾਂ, ਉਹਨਾਂ ਨੇ ਇਸ ਨੂੰ ਖਤਰਨਾਕ ਦੱਸਿਆ। ਕਹਿੰਦੇ ਇਹ ਇੱਕ ਮਨੁੱਖੀ ਅਧਿਕਾਰਾਂ ਲਈ ਖਤਰਾ ਤੇ ਇਦਾਂ ਨਹੀਂ ਆਪਾਂ ਇਹਨੂੰ ਲਾਗੂ ਕਰ ਸਕਦੇ, ਤੇ ਲਾਗੂ ਨਹੀਂ ਕਰਨ ਦਿੱਤਾ ਸੀ ਤੇ ਰਿਜੈਕਟ ਹੋ ਗਿਆ ਸੀ।
ਮੁੱਦੇ ਦੇ ਆਪਾਂ ਮੈਨੂੰ ਲੱਗਦਾ ਆਪਾਂ ਟਾਈਟਲ ਦੇ ਦਈਏ ਪਹਿਲਾਂ, ਮੁੱਦੇ ਦਾ ਟਾਈਟਲ ਆਪਾਂ ਭੁੱਲ ਗਏ ਮੈਨੂੰ ਲੱਗਦਾ ਦੱਸਣਾ।
ਜੀ, ਮੁੱਦੇ ਦੀ ਗੱਲ ਇਹ ਹੈ ਜੀ ਵੀ ਸੋਸ਼ਲ ਮੀਡੀਆ ਦੇ ਉੱਤੇ ਆਸਟ੍ਰੇਲੀਆ ਦੇ ਵਿੱਚ ਇਹ ਗੱਲ ਹੋਈ ਆ ਵੀ 16 ਸਾਲ ਤੋਂ ਥੱਲੇ ਜਿਹੜੇ ਬੱਚੇ ਆ ਉਹ ਸੋਸ਼ਲ ਮੀਡੀਆ ਦਾ ਇਸਤੇਮਾਲ ਨਹੀਂ ਕਰ ਸਕਣਗੇ। ਇਹ ਬਹੁਤ ਪਹਿਲਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਹਿਤਾ ਸੀ, ਪਰ ਹੁਣ ਜਿਹੜੇ ਉਹਨੂੰ ਇੰਪਲੀਮੈਂਟ ਜਿਹਨੂੰ ਕਹਿੰਦੇ ਆ ਕੀਤਾ ਜਾ ਰਿਹਾ, ਉਹਦੇ ਪੱਖ ਵਿਚਾਰੇ ਗਏ।
ਹਾਂਜੀ।
ਫਿਰ ਹੁਣ ਉਤਲੇ ਸਦਨ 'ਚ ਲੈ ਕੇ ਆਂਦੇ ਆ। ਉਤਲੇ ਸਦਨ ਦੇ ਵਿੱਚ ਕੱਲ ਵੈਸੇ ਤਾਂ 76 ਸੀਟਾਂ ਟੋਟਲ, ਪਰ ਕੱਲ ਜਿਹੜਾ ਉੱਥੇ ਜਿੰਨੇ ਕੁ ਮੌਜੂਦ ਸੀ ਉਹਨਾਂ ਦੇ ਵਿੱਚੋਂ 34 ਤੇ 19 ਨਾਲ ਪਾਸ ਹੋ ਗਿਆ।
ਹਾਂਜੀ।
34 ਇਹਦੇ ਹੱਕ 'ਚ ਆਏ, 19 ਬੰਦੇ ਹੱਕ 'ਚ ਨਹੀਂ ਸੀ ਵੀ ਇਹ ਨਹੀਂ ਹੋਣਾ ਚਾਹੀਦਾ ਪਾਸ।
ਠੀਕ ਹੈ ਜੀ। ਠੀਕ ਹੈ।
ਹੁਣ ਜਾਣਾ ਇਹਨੇ ਹੇਠਲੇ ਸਦਨ 'ਚ।
ਠੀਕ ਹੈ ਜੀ।
ਹੇਠਲੇ ਸਦਨ 'ਚ ਜਿਵੇਂ ਅਸੀਂ ਦੱਸ ਚੁੱਕੇ ਹਾਂ ਵੀ ਪਹਿਲਾਂ ਹੀ ਬਹੁਮਤ ਆ ਸਰਕਾਰ ਦਾ ਤੇ ਸਰਕਾਰ ਚਾਹੁੰਦੀ ਹੈ ਤੇ ਉਹ ਪਾਸ ਹੋ ਜਾਊਗਾ। ਹੁਣ ਜਿਹੜੀ ਗੱਲ ਆਪਾਂ ਅਮਰੀਕਾ ਦੀ ਕਰਦੇ ਸੀ ਵੀ ਹੋਰ ਕੰਟਰੀਆਂ ਨੇ ਕੀ ਟਰਾਈ ਕੀਤੀ, ਅਮਰੀਕਾ ਦਾ ਇਦਾਂ ਰਿਜੈਕਟ ਹੋ ਗਿਆ।
ਹਾਂਜੀ।
ਫਿਰ ਫਰਾਂਸ ਨੇ ਕੀਤੀ ਟਰਾਈ।
ਠੀਕ ਹੈ ਜੀ।
ਫਿਰ ਫਰਾਂਸ ਦੀ ਜਿਹੜੀ ਟਰਾਈ ਸੀ ਉਹ 'ਚ ਲੂਪ ਹੋਲ ਬਹੁਤ ਆ, ਇਹਦੇ 'ਚ ਵੀ ਆਪਾਂ ਅੱਗੇ ਜਾ ਕੇ ਡਿਸਕਸ਼ਨ ਕਰਾਂਗੇ ਵੀ ਕਿਵੇਂ ਇਹਨੂੰ ਵਰਤਣਗੇ। ਉਹ ਲੂਪ ਹੋਲ ਕਰਕੇ ਉਹ ਵੀ ਰੁਲਕੇ ਜੇ ਰਹਿ ਗਿਆ।
ਠੀਕ ਹੈ ਜੀ। ਹਾਂਜੀ।
ਹੁਣ ਆਸਟ੍ਰੇਲੀਆ ਦੀ ਪਹਿਲ ਕਦਮੀ ਤੋਂ ਬਾਅਦ ਪਹਿਲਾਂ ਤਾਂ ਯੂਕੇ ਨੇ ਬੜੇ ਤੱਤਾ ਬਿਆਨ ਦਿੱਤਾ, ਕਹਿੰਦੇ ਜੀ ਅਸੀਂ ਵੀ ਕਰਾਂਗੇ, ਤੇ ਪਰ ਬਾਅਦ 'ਚ ਫਿਰ ਉਹ 'ਚ ਨਾ ਕਹਿ ਗਏ ਉਹ। ਉਸ ਤੋਂ ਬਾਅਦ ਨਾਰਵੇ ਨੇ ਕਿਹਾ ਵੀ ਅਸੀਂ ਕਰਾਂਗੇ। ਇਹ ਹੋਰ ਬਹੁਤ ਸਾਰੇ ਮੁਲਕਾਂ ਤੋਂ ਬਹੁਤ ਸਾਰੇ ਦੁਨੀਆ ਦੇ ਲੀਡਰ ਇਸ ਤੇ ਧਿਆਨ ਰੱਖ ਰਹੇ ਆ ਵੀ ਹੋਊਗਾ ਕੀ, ਸੋਸ਼ਲ ਮੀਡੀਆ ਦਾ ਕੀ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਹਦੀਆਂ ਗੱਲ ਦੀਆਂ ਜੇ ਪਰਤਾਂ ਖੋਲੀਏ ਤੇ ਪਰਤਾਂ ਇਹ ਆ ਵੀ ਸਾਡੇ ਜਿਹੜੇ ਹੁਣ ਪ੍ਰਧਾਨ ਮੰਤਰੀ ਹੈ ਆਸਟ੍ਰੇਲੀਆ ਦੇ ਐਲਬਨੀਜ਼, ਉਹਨਾਂ ਨੇ ਇਹ ਕਿਹਾ ਵੀ ਸਾਡੇ ਬੱਚੇ ਆ ਜਿਹੜੇ ਉਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਵਿੱਚ ਇੰਨੀ ਛੋਟੀ ਉਮਰ ਦੇ ਵਿੱਚ ਜਾ ਕੇ ਉਹ ਬਹੁਤ ਖਰਾਬ ਹੋ ਰਿਹਾ, ਉਹਨਾਂ ਦਾ ਕੰਮ ਖਰਾਬ ਹੋ ਰਿਹਾ ਤੇ ਅਸੀਂ ਵੀ ਚਿੰਤਤ ਆ। ਕਿਹੜਾ ਮਾਂ-ਬਾਪ ਨਹੀਂ ਚਿੰਤਤ?
ਬਿਲਕੁਲ ਬਿਲਕੁਲ ਜੀ, ਸਹੀ ਹੈ ਜੀ।
ਹਰ ਮਾਂ-ਬਾਪ ਚਿੰਤਤ ਆ। ਇੱਕ ਫੋਨ ਫੜਾ ਵੀ ਦਿੰਦਾ, ਆਈਪੈਡ ਫੜਾ ਵੀ ਦਿੰਦਾ ਆਪਦੇ ਆਪ ਨੂੰ ਬਿੰਦਕ ਸੁਖਾਲਾ ਕਰਨ ਲਈ, ਤੇ ਪਰ ਅੰਦਰੋਂ ਉਹ ਦੁਖੀ ਆ ਤੇ ਔਖਾ ਵੀ ਇਹ ਕਿਵੇਂ ਸਕਰੀਨ ਟਾਈਮ ਘਟਾਈਏ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ।
ਹੂੰ।
ਹੁਣ ਇਹ 'ਚ ਸਕਰੀਨ ਟਾਈਮ ਘਟਾਉਣ ਲਈ ਨਹੀਂ ਇਹ ਕੀਤਾ ਗਿਆ, ਇਹ ਕੀਤਾ ਗਿਆ ਗਲਤ ਕੰਟੈਂਟ ਗਲਤ ਹੱਥਾਂ 'ਚ ਬੱਚੇ ਦੇ ਜਾਣ ਤੋਂ।
ਹੂੰ। ਹੂੰ।
ਹੁਣ ਇਹਦੇ 'ਚ ਸੋਸ਼ਲ ਮੀਡੀਆ ਦੇ ਵਿੱਚ ਵੀ ਜਦੋਂ ਤੁਸੀਂ ਜਾਓਗੇ ਇਹ 'ਚ ਫਿਰ ਬੜੀਆਂ ਗੱਲਾਂ ਗੁੰਝਲਦਾਰ ਸੀਗੀਆਂ। ਹੁਣ ਜਿਹੜੀ ਕਹਿ ਸਕਦੇ ਹਾਂ ਵੀ ਇਹਦੀ ਕ੍ਰਿਟਿਸਿਜ਼ਮ ਹੋ ਰਿਹਾ, ਉਹ ਇਸ ਲਈ ਹੋ ਰਿਹਾ ਵੀ ਕਹਿੰਦੇ ਤੁਸੀਂ ਇਹਦੇ ਤੇ ਪੂਰਾ ਵਕਤ ਨਹੀਂ ਲਾਇਆ ਇਹਨੂੰ ਸੋਚਣ ਤੇ, ਬਹੁਤ ਤੇਜ਼ੀ ਨਾਲ ਲਿਆਏ।
ਹੂੰ।
ਹੁਣ ਤੁਸੀਂ ਹੈਰਾਨ ਹੋਵੋਗੇ, ਆਸਟ੍ਰੇਲੀਆ ਦਾ ਪ੍ਰਧਾਨ ਮੰਤਰੀ ਇਹ ਕਹਿ ਰਿਹਾ ਵੀ ਭਾਈ ਇਹਨੂੰ ਅਸੀਂ ਲਾਗੂ ਕਰਨਾ, ਤੇ ਆਸਟ੍ਰੇਲੀਆ ਦੀ ਮਨੁੱਖੀ ਅਧਿਕਾਰਾਂ ਦੀ ਜਿਹੜੀ ਹਿਊਮਨ ਰਾਈਟਸ, ਉਹਨੇ ਬਿਆਨ ਦਿੱਤਾ ਵੀ ਇਹ ਕਾਹਲੀ ਨਾਲ ਲਿਆ ਗਿਆ ਫੈਸਲਾ, ਇਹ ਸਹੀ ਨਹੀਂ ਹੈ।
ਹਾਂਜੀ। ਹੂੰ।
ਉਹ ਤੋਂ ਮੁਨਕਰ ਹੋਏ ਬੈਠੇ ਆ। ਪਰ ਜਦੋਂ ਇੱਕ ਪੋਲੀਟੀਕਲ ਲੈਵਲ ਤੇ ਬਹੁਮਤ ਆ ਤਾਂ ਤੁਸੀਂ ਉਹਨੂੰ ਲਾਗੂ ਕਰਵਾ ਸਕਦੇ ਹੋ, ਹੋ ਜੂਗਾ।
ਹੁਣ ਉਹਦੇ 'ਚ ਕੀ ਹੋਣਾ ਤੇ ਕੀ ਨਹੀਂ ਹੋਣਾ, ਆਪਾਂ ਇਹ ਵਿਚਾਰਨੀ ਆ ਗੱਲ।
ਹਾਂਜੀ।
ਉਹਦੇ 'ਚ ਉਹਨਾਂ ਨੇ ਸੋਸ਼ਲ ਮੀਡੀਆ ਦੇ ਨਾਂ ਦੇ ਉੱਤੇ ਪੂਰਾ ਇਹ ਪੋਚਾ ਨਹੀਂ ਫੇਰਿਆ।
ਠੀਕ ਹੈ।
YouTube ਛੱਡਤੀ, ਕਹਿੰਦੇ ਐਜੂਕੇਸ਼ਨਲ ਆ, ਬੱਚੇ ਨੂੰ ਸਕੂਲਾਂ 'ਚ ਵੀ ਕਹਿੰਦੇ ਆ ਨਾ, ਰეკਮੈਂਡ ਕਰਦੇ ਆ ਵੀ ਆਹ ਤੁਹਾਨੂੰ YouTube ਤੇ ਦੇਖਣਾ ਪੈਣਾ।
ਹਾਂਜੀ। ਹਾਂਜੀ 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 ਹਾਂਜੀ।
Google ਨੂੰ ਛੱਡਤਾ, ਉਹਦੇ 'ਚ ਤੁਹਾਨੂੰ WhatsApp ਨੂੰ ਤੇ Messenger ਨੂੰ ਛੱਡਤਾ, ਕਿਡਸ ਮੈਸੇਂਜਰ ਨੂੰ ਛੱਡਤਾ, ਗੇਮਿੰਗ ਪਲੇਟਫਾਰਮ ਨੂੰ ਛੱਡਤੇ, ਵੀ ਜੇ ਕੋਈ ਬੱਚਾ ਗੇਮ ਖੇਡਣਾ ਚਾਹੁੰਦਾ ਕੋਈ ਤਾਂ ਉਹ।
ਸੋ ਸੋਸ਼ਲ ਮੀਡੀਆ ਬੇਸਿਕਲੀ ਉਹਨਾਂ ਨੇ Facebook, Twitter, Instagram,
X ਆ ਗਿਆ ਹੁਣ ਜੋ, ਹਾਂਜੀ,
ਹਾਂਜੀ, ਟਵਿੱਟਰ ਉਹੀ ਹੋ ਗਿਆ X, ਤੇ ਹੋਰ ਨਾਲ ਕਿਹੜੇ ਕਿਹੜੇ ਸੀਗੇ?
ਇੰਸਟਾ, Facebook, X, WhatsApp ਨਹੀਂ ਉਹਨਾਂ ਨੇ ਕੀਤਾ, TikTok, ਇਹਨਾਂ ਨੂੰ ਮੇਨ ਨੂੰ ਇਹਨਾਂ ਦੇ ਉੱਤੇ ਧਰੀ ਆ।
ਵਟ TikTok। ਹਾਂਜੀ, ਮੇਨ ਤਾਂ ਇਹੀ ਨੇ ਜੀ। ਹਾਂਜੀ
ਹਾਂਜੀ ਹਾਂਜੀ। ਹੁਣ ਕੀ ਹੋਇਆ ਵੀ ਹੁਣ ਬੱਚਿਆਂ ਲਈ ਇੰਨਾ ਕੁ ਤਾਂ ਲੂਪ ਹੋਲ ਛੱਡਤਾ ਇੱਕ, ਜਿਹਦੇ 'ਚ ਇਹ ਹੈ ਵੀ ਜੇ ਹੁਣ ਕੋਈ ਡਿਵਾਈਸ ਲਈ ਬੈਠਾ 16 ਸਾਲ ਤੋਂ ਬੱਚਾ ਛੋਟਾ, ਤਾਂ ਉਹਦੇ ਕੋਲੇ ਕਹਿਣ ਨੂੰ ਹੈਗਾ ਵੀ ਮੈਂ ਤਾਂ YouTube ਤੇ ਆ, ਠੀਕ ਹੈ ਨਾ।
ਹਾਂਜੀ ਹਾਂਜੀ। ਹੂੰ
ਇਹ ਤਾਂ ਖਤਮ ਹੋ ਗਿਆ ਵੀ ਉਹਦੇ ਹੱਥ 'ਚ ਨਾਲ ਹੀ ਉਹ ਦੋਸ਼ੀ ਹੋ ਗਿਆ, ਇਹ ਤਾਂ ਹੋ ਨਹੀਂ ਸਕਦਾ।
ਹੂੰ। ਹਾਂਜੀ।
ਹੁਣ ਆ ਗਈ ਇਹਦੀ ਗੱਲ ਵੀ ਬੱਚੇ ਤਾਂ ਕੋਈ ਯੂਨੀਅਨ ਬਣਾ ਕੇ ਇਹਦੀ ਵਿਰੋਧਤਾ ਕਰ ਨਹੀਂ ਸਕਦੇ। ਬੱਚੇ ਤਾਂ ਹਜੇ 16 ਸਾਲ ਤੋਂ ਥੱਲੇ ਬੱਚੇ ਨੂੰ ਤਾਂ ਪਤਾ ਨਹੀਂ ਨਾ ਵੀ ਉਹ ਆਪਦਾ ਪੱਖ ਕਿਵੇਂ ਰੱਖ ਸਕਦਾ ਜਾਂ ਇਹਨੇ ਇਸ ਨੂੰ ਕਿਵੇਂ ਮੰਗ ਮੰਗ ਸਕਦਾ ਵੀ ਅਸੀਂ ਕੀ ਕਰਿਆ ਜਾਵੇ। ਪਰ ਇਹਦੇ 'ਚ ਇਹਨਾਂ ਨੇ ਕੀ ਕੀਤਾ, ਜਿਵੇਂ ਫਰਾਂਸ ਦੇ ਵਿੱਚ ਇੱਕ ਕਾਨੂੰਨ ਸੀ, ਉਹਦੇ 'ਚ ਇਹ ਸੀ ਵੀ ਜੇ ਬੱਚੇ ਦੇ ਮਾਂ-ਬਾਪ ਸਹਿਮਤ ਆ ਵੀ ਇਹ ਦੇਖ ਸਕਦਾ ਤਾਂ ਉਹ ਦੇਖ ਸਕਦਾ।
ਹੂੰ
ਆਸਟ੍ਰੇਲੀਆ 'ਚ ਇਹ ਲੂਪਹੋਲ ਕੱਢਤਾ।
ਹੂੰ
ਆਸਟ੍ਰੇਲੀਆ ਦਾ ਨਾ ਮਾਂ-ਬਾਪ ਸਹਿਮਤ ਹੀ ਨਹੀਂ ਹੋ ਸਕਦਾ 16 ਸਾਲ ਤੋਂ ਘੱਟ ਬੱਚੇ ਨਾਲ। ਇਹ ਇੱਥੇ ਤੁਸੀਂ ਆਪਦੇ ਜੇ ਕਹਿੰਦੇ ਨਹੀਂ ਮਿੱਟੀ ਨਹੀਂ ਝਾੜ ਸਕਦੇ ਗੁੰਗਲੂਆਂ ਤੋਂ, ਵੀ ਤੁਸੀਂ ਸਹਿਮਤ ਹੋ ਹੀ ਨਹੀਂ ਸਕਦੇ, ਇਸ ਕਾਨੂੰਨ ਦੇ ਵਿੱਚ ਇਹ ਲੈ ਕੇ ਆਇਆ।
ਹੂੰ ਹੂੰ
ਹੁਣ ਅੱਗੇ ਕੀ ਆ ਗਈ ਆ? ਅੱਗੇ ਇਹ ਆ ਵੀ ਮਾਂ-ਬਾਪ ਨੇ ਆਹ ਚੀਜ਼ਾਂ ਤੋਂ ਤਾਂ ਰੋਕ ਲਿਆ, ਸਾਰਾ ਕੁਝ ਕਰ ਲਿਆ, ਤੇ ਹੁਣ ਵਰਤਿਆ ਕਿਵੇਂ ਜਾਊਗਾ?
ਹੂੰ
ਹੁਣ ਵਰਤਿਆ ਜਿਹੜੇ ਤਾਂ IT ਦੇ ਐਕਸਪਰਟ ਆ ਜਾਂ IT ਨੂੰ ਜਾਣਦੇ ਆ, ਉਹਨਾਂ ਨੂੰ ਤਾਂ ਪਤਾ ਵੀ ਕਿਵੇਂ ਤੁਸੀਂ VPN ਜਰੀਏ ਕਿਤੋਂ ਵੀ ਕਿਤੇ ਦਾ ਲੌਗਇਨ ਦਿਖਾ ਸਕਦੇ ਹੋ।
ਹੂੰ
VPN ਇੱਕ ਇਹੋ ਜਿਹਾ ਸਿਸਟਮ ਆ ਵੀ ਮੈਂ ਇੰਡੀਆ ਦੀ ਜੇ ਕਿਸੇ ਲੌਗਇਨ ਕਰਨਾ ਤਾਂ ਲੋਕਾਂ ਨੂੰ ਬਾਹਰ ਇਹ ਮੈਸੇਜ ਆਊ ਵੀ ਆਹ ਡਿਵਾਈਸ ਇੰਡੀਆ ਤੋਂ ਲੌਗਇਨ ਹੋਇਆ।
ਹੂੰ।
ਹੁਣ ਆਸਟ੍ਰੇਲੀਆ ਦੇ VPN ਤੋਂ ਬਾਹਰਲੇ VPN ਤੇ ਤੁਸੀਂ ਲੌਗਇਨ ਕਰੀ ਜਾਓ, ਕਰ ਸਕਦੇ ਹੋ, ਈਜ਼ੀ ਤਰੀਕਾ, ਕੋਈ ਔਖਾ ਤਰੀਕਾ ਨਹੀਂ। ਸੋ ਇਹ ਤਾਂ ਪਹਿਲੇ ਮੋੜ ਤੇ ਬ੍ਰੇਕ ਹੋ ਗਿਆ ਇਹਨਾਂ ਦਾ, ਦੂਰ ਜਾਣ ਦੀ ਲੋੜ ਹੀ ਨਹੀਂ।
ਸਹੀ ਹੈ ਜੀ।
ਤੇ VPN ਦਾ ਤਰੀਕਾ ਐਡਾ ਸਰਲ ਆ ਵੀ ਉਹ ਕੋਈ ਵੀ ਕਰ ਸਕਦਾ।
ਹੂੰ।
ਦੋ YouTube ਦੀਆਂ ਵੀਡੀਓ ਦੇਖ ਕੇ ਤੁਸੀਂ VPN ਦਾ ਕਰਨ ਸਿੱਖ ਜਾਓਗੇ।
ਸਹੀ ਹੈ ਜੀ।
ਹੁਣ ਇਹਦੇ ਤੇ ਬਹੁਤ ਸਾਰੀਆਂ ਜਿਹੜੀਆਂ ਇਹ 'ਚ ਗੱਲਾਂ ਚੱਲ ਰਹੀਆਂ, ਬਹਿਸ ਦੇ ਮੁੱਦੇ ਬਣ ਗਏ ਆ, ਬਹੁਤੇ ਪੱਖ 'ਚ ਆ ਲੋਕ, ਬਹੁਤੇ ਪੱਖ 'ਚ ਨਹੀਂ ਵੀ ਹਨ, ਉਹ ਵੀ ਜਿਹੜੀਆਂ ਇਸ ਚੀਜ਼ ਦੇ ਉੱਤੇ ਆਪਦੀ ਆਪਦੀ ਦਲੀਲ ਦੇ ਰਹੇ ਆ ਵੀ ਇੱਥੇ ਇਹਨੂੰ ਕਿਵੇਂ ਤੇ ਕਿੱਥੋਂ ਰੋਕਿਆ ਜਾਵੇ।
ਹੁਣ ਇਹ ਤਾਂ ਚਲੋ ਹੋ ਗਈਆਂ ਗੱਲਾਂ, ਪਰ ਹੁਣ ਜਦੋਂ ਮੰਨ ਲਓ ਕਿ ਵੀ ਮੇਰਾ ਆਪਣਾ ਬੱਚਾ ਉਹ ਕੰਪਿਊਟਰ 'ਤੇ ਬੈਠਿਆ ਅਤੇ ਹੁਣ ਉਹ ਡੇਟ ਆਫ ਬਰਥ ਆਪਣੀ ਗਲਤ ਭਰ ਦੇਵੇ, ਠੀਕ ਹੈ, 16 ਸਾਲ ਤੋਂ ਵੱਡਾ ਦਿਖਾ ਦੇਵੇ ਆਪਣੇ ਨੂੰ, ਤੇ ਉਹਨੂੰ ਗਵਰਨਮੈਂਟ ਕਿਵੇਂ ਰੈਗੂਲੇਟ ਕਰੂਗੀ, ਕਿਵੇਂ ਚੈੱਕ ਕਰੂਗੀ?
ਹੂੰ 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 ਹੂੰ
ਜਾਂ ਤਾਂ ਫਿਰ ਮੈਨੂੰ ਲੱਗਦਾ ਵੀ ਉਹਦਾ ਕੋਈ ID ਮੰਗਿਆ ਕਰੂੰਗੇ। ਜੇ ID ਮੰਗਦੇ ਆ, ਉਹ ਵੀ ਫਿਰ ਉਹ ਆਪਣਾ ਸੋਸ਼ਲ ਜਿਹੜੀ ਆਪਣੀ ਪ੍ਰਾਈਵੇਸੀ ਆ, ਉਹ ਵੀ ਜਾਂਦੀ ਖਤਮ।
ਅਸਲ ਦੇ ਵਿੱਚ ਇਹ ਸਭ ਤੋਂ ਵੱਡਾ ਜਿਹੜਾ ਅੜਿੱਕੇ ਦਾ ਘਰ ਹੀ ਹੁਣ ਇਹ ਰਹਿ ਗਿਆ।
ਹਾਂਜੀ।
ਉਹਦੇ ਵਿੱਚ ਇਹ ਕਹਿ ਰਹੇ ਆ ਵੀ ਜੇ ਤੱਕ ਤੁਸੀਂ ਬੱਚਾ ਦੇਖੋ ਗਲਤ ਫਾਰਮ ਭਰ ਕੇ ਕਦੋਂ ਮਰਜ਼ੀ ਕਰ ਲਓ, ਤਾਂ ਤੁਸੀਂ ਦੋ ਆਈਡੀਆਂ ਜੇ ਡਰਾਈਵਿੰਗ ਲਾਇਸੈਂਸ ਪਾਸਪੋਰਟ ਮੰਗ ਲਿਆ ਤਾਂ ਉਹ ਇਲੀਗਲ ਆ, ਤੁਸੀਂ ਦੋ ਆਈਡੀਆਂ ਮੰਗ ਨਹੀਂ ਸਕਦੇ।
ਹੂੰ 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 ਹਾਂਜੀ ਹਾਂਜੀ ਹਾਂਜੀ।
ਇਹ ਇੱਕ ਪਹਿਲਾਂ ਦੇ ਲਾਅ ਆ ਇਸ ਚੀਜ਼ ਦੇ, ਸੋਸ਼ਲ ਮੀਡੀਆ ਦੇ। ਹੁਣ ਇੱਥੇ ਆ ਕੇ ਕੀ ਹੋਊਗਾ ਵੀ VPN ਵਾਲਾ ਰੂਲ ਵਰਤਿਆ ਜਾਊਗਾ, ਦੂਜਾ ਜਿਹੜਾ ਵੱਧ ਉਮਰ ਭਰਨ ਵਾਲਾ ਰੂਲ ਵਰਤਿਆ ਜਾਊਗਾ ਜਿਹੜਾ ਤੋੜਨ ਲਈ ਤਾਂ।
ਹੂੰ ਹੂੰ ਹੂੰ
ਪਰ ਦੂਜੇ ਪਾਸੇ ਹਜੇ ਤੱਕ ਇਹਨਾਂ ਨੇ ਇਹ ਕਿਹਾ ਵੀ ਅਸੀਂ ਇਹਦੇ ਤੇ ਵਰਕਆਊਟ ਕਰ ਰਹੇ ਹਾਂ ਵੀ ਅਸੀਂ ਤੁਹਾਡੀ ਪ੍ਰਾਈਵੇਸੀ ਵੀ ਬਰਕਰਾਰ ਰੱਖ ਸਕੀਏ ਤੇ ਤੁਹਾਨੂੰ ਇਹਦੇ 'ਚ ਦੇਖ ਵੀ ਸਕੀਏ। ਤੇ ਉਹਦੇ 'ਚ ਹੁਣ ਇੱਕ ਨਵੀਂ ਚੀਜ਼, ਜਿਹੜੀ ਨਵੀਂ ਨਹੀਂ ਕਹਿ ਸਕਦੇ, ਚੀਜ਼ ਤਾਂ ਪਹਿਲਾਂ ਵਰਤੀ ਗਈ ਹੈ, ਬਾਇਓ, ਜਿਹਨੂੰ ਬਾਇਓ ਤੁਹਾਡੀ ਪਛਾਣ ਆ, ਜਿਹੜੀ ਤੁਹਾਡੀ ਫੋਟੋ ਦੇਖ ਕੇ ਉਹਨੇ ਅੰਦਾਜ਼ਾ ਲਾਉਣਾ ਵੀ ਤੁਹਾਡੀ ਉਮਰ ਕਿੰਨੀ ਆ।
ਹੂੰ ਹੂੰ
ਪਰ ਉਹ ਕਹਿੰਦੇ 2 ਸਾਲ ਦਾ ਫਰਕ ਦੱਸ ਦਿੰਦੀ ਆ।
ਹਾਂ, ਉਹ ਇੰਨਾ ਵੀ ਐਕੂਰੇਟ ਨਹੀਂ ਹੈਗਾ, ਉਹ 19 21 ਦਾ ਹੋਇਆ।
ਉਹ ਐਕੂਰੇਟ ਨਹੀਂ ਵੀ ਉਹਦਾ 2 ਸਾਲਾਂ ਤੱਕ ਦਾ ਮੈਕਸਿਮਮ ਨੋਟ ਕੀਤਾ ਗਿਆ ਫਰਕ।
ਹਾਂ। ਹੂੰ
ਪਰ ਇਹ ਵੀ ਇੱਕ ਵਿਚਾਰ ਅਧੀਨ ਆ ਵੀ ਬਾਇਓ, ਕਿਉਂਕਿ ਤੁਸੀਂ ਖਾਸ ਕਰਕੇ ਜੇ ਆਪਾਂ ਹੁਣ ਇੰਡੀਆ ਰਹਿੰਦੇ ਕਈ ਵਾਰੀ ਇਹ ਸਮਝਦੇ ਨਹੀਂ ਲੋਕ ਵੀ ਡੇਟ ਆਫ ਬਰਥ ਦੀ ਕੀ ਖਾਸ ਗੱਲ ਆ, ਪਰ ਆਸਟ੍ਰੇਲੀਆ ਰਹਿੰਦੇ ਲੋਕ ਜਾਣਦੇ ਆ ਵੀ ਅਸੀਂ ਡੇਟ ਆਫ ਬਰਥ ਇੱਥੇ ਕਿਸੇ ਨੂੰ ਨਹੀਂ ਦੱਸਦੇ, ਨਾ ਅਸੀਂ ਉਹਨੂੰ ਪਬਲਿਕਲੀ ਡਿਸਪਲੇ ਕਰਦੇ ਆ।
ਹਾਂਜੀ
ਇੰਡੀਆ ਦੇ ਵਿੱਚ ਤਾਂ ਨਾਰਮਲ ਜਿਹੀ ਗੱਲ ਆ ਡੇਟ ਆਫ ਬਰਥ ਦੱਸਣੀ ਜਾਂ ਪਬਲਿਕਲੀ ਡਿਸਪਲੇ ਕਰਨੀ, ਇੱਥੇ ਇਦਾਂ ਦਾ ਨਹੀਂ ਹੁੰਦਾ।
ਹਾਂਜੀ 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 ਹਾਂਜੀ।
ਸੋ ਪ੍ਰਾਈਵੇਸੀ ਦੇ ਤਹਿਤ ਆ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਤੁਹਾਡੇ ਆਧਾਰ ਜਾਂ ਜਿਵੇਂ ਆਧਾਰ ਕਾਰਡ ਆ, ਇੱਥੋਂ ਦਾ ਜਿਹੜਾ ਸਿਸਟਮ ਆ ਉਹ ਡੇਟ ਆਫ ਬਰਥ ਨਾਲ ਲਿੰਕ ਆ ਮਾਈ ਗੋਵ ਦਾ।
ਪ੍ਰਾਈਵੇਸੀ। ਹਾਂਜੀ। ਹੂੰ ਹੂੰ ਸਹੀ ਹੈ ਜੀ।
ਹੁਣ ਇਹ ਕੀ ਹੋਇਆ ਵੀ ਜਿਹੜੀ ਜਦੋਂ ਇਹ ਜਿਹੇ ਕੰਮ ਹੁੰਦੇ ਆ ਨਾ, ਚਾਹੇ ਕਾਹਲ ਚ ਹੋਇਆ ਕੰਮ, ਪਰ ਗੌਰਮੈਂਟ ਨੇ ਇੱਕ ਸਰਵੇ ਕਰਵਾਇਆ ਸੀ ਪਿੱਛੇ ਜੇ।
ਹਾਂਜੀ
ਮਾਈ ਗੋਵ ਸਾਰਿਆਂ ਕੋਲੇ ਆਸਟ੍ਰੇਲੀਆ ਰਹਿੰਦੇ ਆ ਜਿਹੜੇ, ਉਹਨਾਂ ਨੂੰ ਪਤਾ ਹੀ ਹੈ ਮਾਈ ਗੋਵ ਕੀ ਚੀਜ਼ ਹੈ।
ਹਾਂਜੀ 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 ਹਾਂਜੀ
ਇਹ ਇੱਕ ਕਿਸਮ ਦਾ ਪੈਨ ਕਾਰਡ ਨੰਬਰ ਲਾ ਲਓ, ਆਧਾਰ ਕਾਰਡ ਨੰਬਰ ਲਾ ਲਓ, ਕੁਝ ਵੀ ਤੁਹਾਡਾ ਸਰਕਾਰੀ ਖਾਤਾ ਜਿੱਥੇ ਤੁਸੀਂ ਸਾਰਾ ਕੁਝ ਇੱਕ ਥਾਂ ਦੇ ਉੱਤੇ ਆ, ਉੱਥੇ ਉਹਨਾਂ ਨੇ ਇੱਕ ਭੇਜਿਆ ਸੀਗਾ ਮੈਸੇਜ ਵੀ ਤੁਸੀਂ ਇਸ ਸਰਵੇ ਦਾ ਹਿੱਸਾ ਬਣੋ, ਤਾਂ 77% ਲੋਕਾਂ ਨੇ ਇਹ ਸਰਵੇ ਦੇ ਹੱਕ 'ਚ ਵੋਟ ਪਾਇਆ ਸੀ, ਜਿਹੜਾ ਕਿ ਆਧਾਰ ਬਣਿਆ ਸਰਕਾਰ ਦੇ।
ਹਾਂਜੀ ਹਾਂਜੀ।
ਪਰ ਇੱਕ ਚੀਜ਼ ਇੱਥੇ ਹੋਰ ਦੱਸ ਦਈਏ, ਜਿਹੜੀ ਬਾਰ-ਬਾਰ ਸੋਸ਼ਲ ਮੀਡੀਆ ਦੇ ਉੱਤੇ ਇੱਕ ਗੱਲ ਆ ਰਹੀ ਹੈ ਜੀ ਵੀ ਲਾਗੂ ਹੋ ਗਿਆ ਕਾਨੂੰਨ, ਹਰੇਕ ਬੰਦਾ ਕਹਿ ਰਿਹਾ ਲਾਗੂ ਹੋ ਰਿਹਾ।
ਹੂੰ ਹੂੰ
ਕਾਨੂੰਨ ਲਾਗੂ ਨਹੀਂ ਹੋਇਆ। ਕਾਨੂੰਨ ਤਾਂ ਜੇ ਇੱਕ ਸੰਸਦ 'ਚ ਪਾਸ ਹੋਇਆ, ਦੂਜੀ 'ਚ ਹੋਣਾ ਤੇ 12 ਮਹੀਨਿਆਂ ਬਾਅਦ ਲਾਗੂ ਹੋਣਾ।
ਹੂੰ 12 ਮਹੀਨੇ, ਸਾਲ ਲੱਗ ਜਾਣਾ ਪੂਰਾ।
12 ਮਹੀਨੇ 'ਚ ਸੋਧਾਂ ਹੋਣਗੀਆਂ ਨਿੱਕੀਆਂ ਨਿੱਕੀਆਂ, ਫੇਰ ਜਾ ਕੇ ਲਾਗੂ।
ਹੂੰ ਹੂੰ
ਇਹ ਤਾਂ ਬੇਸ ਮਨਜ਼ੂਰ ਹੋਊਗਾ ਇੱਥੇ ਆ ਕੇ, ਫਾਈਨਲ ਕਹਿ ਸਕਦੇ ਹਾਂ ਡਰਾਫਟ ਆ ਜਿਹਨੂੰ ਕਹਿ ਸਕਦੇ ਹਾਂ, ਜਿਹੜਾ ਫਾਈਨਲ ਵਰਜਨ ਆ ਉਹ ਨਹੀਂ।
ਹਾਂਜੀ ਹਾਂਜੀ। ਹੂੰ ਸੋ ਗੱਲ ਤਾਂ ਬਹੁਤ ਵੱਡੀ ਹੈ ਜੀ ਦੇਖਿਆ ਜਾਵੇ। ਹੁਣ ਆਪਣੇ ਹੀ ਬੱਚੇ ਨੇ, ਜਿੱਦਾਂ ਤੁਸੀਂ ਸ਼ੁਰੂ 'ਚ ਕਿਹਾ ਕਿ ਹਰ ਇੱਕ ਨੂੰ ਫਿਕਰ ਹੈ ਇਹ ਚੀਜ਼ ਦਾ, ਸੋਸ਼ਲ ਮੀਡੀਆ ਦਾ। ਗੱਲ ਇਹ ਨਹੀਂ ਹੈ ਕਿ ਵੀ ਬੱਚੇ ਸਿੱਖਦੇ ਨੇ ਜਾਂ ਉਹ ਨੇ, ਗੱਲ ਇਹ ਹੈ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਕੇਸ ਉੱਦਾਂ ਦੇ ਵੀ ਆਏ ਨੇ ਜਿਹੜੇ ਅੰਡਰ ਏਜ ਕੁੜੀਆਂ ਵਾਸਤੇ, ਮੁੰਡਿਆਂ ਵਾਸਤੇ ਥੋੜ੍ਹਾ ਗਲਤ ਨੇ, ਕਿਉਂਕਿ ਉਹਨਾਂ ਨੂੰ ਵਗੜਾ ਕੇ ਕਹਿ ਲਓ ਜਾਂ ਮਿਸਲੀਡ ਕਰਕੇ ਬਹੁਤ ਇੱਦਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਆਸਟ੍ਰੇਲੀਆ 'ਚ ਵੀ, ਆਪਣੇ ਦੇਸ਼ਾਂ 'ਚ ਵੀ ਹੈਗੀਆਂ ਨੇ, ਅਤੇ ਉਹਦੇ ਫਿਰ ਸਿੱਟੇ ਗਲਤ ਹੁੰਦੇ ਨੇ ਜੀ।
ਬਿਲਕੁਲ। ਪਿੱਛੇ ਜੇ ਨਾ ਇੱਕ ਕੰਪੇਨ ਚੱਲੀ ਸੀ, ਖਾਸ ਕਰਕੇ ਵਿਕਟੋਰੀਆ ਤੋਂ ਸ਼ੁਰੂ ਹੋਈ ਸੀ ਉਹ ਕੰਪੇਨ।
ਹਾਂਜੀ।
ਉਹਦੇ 'ਚ ਸੀ ਵੀ ਆਸਟ੍ਰੇਲੀਆ 'ਚ Under16 ਜੇ ਕੋਈ ਕੁੜੀ ਆ, ਤੁਸੀਂ ਉਹਨੂੰ ਬਰਗਲਾ ਨਹੀਂ ਸਕਦੇ, ਉਹਦੇ ਨਾਲ ਸੋਸ਼ਲ ਮੀਡੀਆ ਤੇ ਗੱਲ ਕਰਕੇ ਜਾਂ ਉਹਨੂੰ ਬਰਗਲਾ ਕੇ ਉਹਦੇ ਨਾਲ ਗਲਤ ਗੱਲਾਂ ਨਹੀਂ ਕਰ ਸਕਦੇ, ਇਦਾਂ ਦਾ ਲਾਅ ਆ।
ਹੂੰ ਹੂੰ
ਤੇ ਪਿੱਛੇ ਜੇ ਪੁਲਿਸ ਨੇ ਇੱਕ ਕੰਪੇਨ ਚਲਾਈ, ਉਹਨਾਂ ਨੇ ਜਿੱਥੇ ਸ਼ੰਕਾ ਹੁੰਦੀ ਸੀ, ਸ਼ੱਕ ਹੁੰਦੀ ਸੀ, ਉੱਥੇ 13 ਸਾਲ ਦੀ ਕੁੜੀ ਦੀ ਆਈਡੀ ਬਣਾ ਕੇ ਲੋਕਾਂ ਨੂੰ ਮੈਸੇਜ ਕਰਨੇ, ਉਹਨਾਂ ਨੂੰ ਗੱਲਾਂ 'ਚ ਲਿਆਉਣਾ। ਤੇ ਉੱਥੇ ਜਿਹੜਾ ਤਾਂ ਹੁੰਦਾ ਸੀ ਆਸਟ੍ਰੇਲੀਅਨ ਤੇ ਕਾਨੂੰਨ ਬਾਰੇ ਜਾਣਦਾ ਸੀ, ਉਹਨੇ ਤਾਂ ਉੱਥੇ ਕਹਿ ਦੇਣਾ ਵੀ ਨਹੀਂ, ਮੈਂ ਇਹ ਗੱਲ ਅੱਗੇ ਨਹੀਂ ਵਧਾ ਸਕਦਾ ਕਿਉਂਕਿ ਤੂੰ ਹਜੇ ਟੀਨੇਜਰ ਆ।
ਹੂੰ ਹੂੰ ਠੀਕ ਹੈ।
ਪਰ ਜਿਹੜੇ ਕਈ ਵਾਰੀ ਅਣਜਾਣ ਸੀ, ਬਾਹਰਲੇ ਮੁਲਕਾਂ 'ਚੋਂ ਆ ਕੇ ਵਸੇ ਸੀ, ਹੋਰ ਕੱਲਾ ਇੱਥੇ ਇਕੱਲੇ ਇੰਡੀਅਨ ਪੰਜਾਬੀਆਂ ਦੀ ਗੱਲ ਨਹੀਂ, ਦੁਨੀਆ ਭਰ ਦੇ ਵਿੱਚੋਂ ਤਾਂ ਬਹੁਤ ਸਾਰੇ ਉਦੋਂ ਉਸ ਜਿਹੜੇ ਜਾਲ ਦੇ ਵਿੱਚ ਫਸ ਗਏ ਸੀ।
ਹਾਂਜੀ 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 ਸਹੀ, ਬਿਲਕੁਲ।
ਉਹਨੂੰ ਹਨੀ ਟਰੈਪ ਦਾ ਨਾਮ ਵੀ ਦਿੱਤਾ ਗਿਆ ਸੀ। ਉਹਨਾਂ ਨੇ ਉਹ ਟਰੈਪ ਲਾ ਕੇ ਦੇਖਦੇ ਸੀ ਵੀ ਬੰਦੇ ਦੀ ਮੈਂਟੈਲਿਟੀ ਕੀ ਆ। ਹੁਣ ਜਿਹੜੀ ਇੱਥੇ ਆ ਕੇ ਨਾ ਅਸਲ 'ਚ ਆ ਜਾਂਦੀ ਹੈ ਵੀ ਹੁਣ ਇਹ ਕੀ ਹੋਊਗਾ, ਕਿਵੇਂ ਹੋਊਗਾ ਤੇ ਕਨਕਲੂਜਨ ਕੀ ਹੋਊਗਾ।
ਹਾਂਜੀ।
ਇੱਥੇ ਆ ਕੇ ਫਿਰ ਮੈਨੂੰ ਬਾਈ ਪਰਮਿੰਦਰ ਸੋਢੀ ਦੀ ਆਪਾਂ ਪਿਛਲੇ ਦਿਨ ਗੱਲਬਾਤ ਕੀਤੀ ਸੀ ਉਹਨਾਂ ਨਾਲ, ਉਹਨਾਂ ਦੀ ਇੱਕ ਗੱਲ ਚੇਤੇ ਆਉਂਦੀ ਆ ਤੇ ਉਹੀ ਮੂਲ ਮੰਤਰ ਮੈਂ ਇਹਦਾ ਸਮਝਦਾ, ਉਹੀ ਇਹਦਾ ਆਧਾਰ ਕਹਿ ਸਕਦਾ ਵੀ ਇਸ ਗੱਲ ਦਾ ਆਧਾਰ ਬਣ ਸਕਦਾ।
ਹਾਂਜੀ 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 ਠੀਕ ਹੈ।
ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਦੁਨੀਆ ਦੇ ਵਿੱਚ ਜਿਹੜਾ ਲੋਕਾਂ ਨੂੰ ਡਿਸਪਲਿਨ ਆਇਆ, ਲੋਕਾਂ ਨੂੰ ਇਸ ਆਉਂਦਾ ਵੀ ਭਾਈ ਅਸੀਂ ਆਹ ਕਰਨਾ, ਆਹ ਨਹੀਂ ਕਰਨਾ, ਉਹ ਲਾਲਚ ਅਤੇ ਡੰਡੇ ਕਾਰਨ।
ਹੂੰ
ਕਿਸੇ ਚੀਜ਼ ਦਾ ਡਰ ਆ, ਜੁਰਮਾਨੇ ਦਾ ਡਰ ਆ, ਡੰਡੇ ਪੈਣ ਦਾ ਡਰ ਆ ਜਾਂ ਲਾਲਚ ਆ ਕੋਈ ਤਾਂ।
ਹੂੰ
ਪਰ ਜਿਹੜੇ ਜਾਪਾਨੀ ਲੋਕ ਆ ਨਾ, ਉਹਨਾਂ ਦੇ ਕਹਿੰਦੇ ਉਹ ਸੌਫਟਵੇਅਰ ਇਨਬਿਲਟ ਆ, ਉਹ ਅੰਦਰੋਂ ਹੀ ਇਹੋ ਜਿਹੇ ਆ।
ਅੱਛਾ ਜੀ।
ਤਾਂ ਹੀ ਤਾਂ ਲੋਕ ਕਹਿੰਦਾ ਜਾਪਾਨੀਆਂ ਨੂੰ ਸਿੱਧਰਾ ਜਿਹਾ ਸਮਝਦੇ।
ਹੂੰ।
ਉਹਨਾਂ ਨੇ ਬੜੀ ਵਧੀਆ, ਤੁਸੀਂ ਸੁਣਿਓ ਪਰਮਿੰਦਰ ਸੋਢੀ ਦੀ ਇੰਟਰਵਿਊ, ਬਹੁਤ ਪਿਆਰੀ ਇੰਟਰਵਿਊ ਆ।
ਮੈਂ ਹਾਂਜੀ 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 ਹਾਂਜੀ।
ਉਹ ਕਹਿੰਦੇ ਵੀ ਤਾਂ ਹੀ ਤਾਂ ਜਾਪਾਨੀਆਂ ਨੂੰ ਲੋਕ ਸਮਝਦੇ ਆ ਵੀ ਤਾਂ ਸਿੱਧੇ ਆ, ਉਹ ਸਿੱਧੇ ਨਹੀਂ ਹੈ।
ਹੂੰ
ਉਹਨਾਂ ਦੇ ਵਿੱਚ ਜਿਹੋ ਜਿਹਾ ਇੱਕ ਚੰਗੇ ਆਦਰਸ਼ ਇਨਸਾਨ 'ਚ ਹੋਣੀਆਂ ਚਾਹੀਦੇ ਗੁਣ, ਉਹ ਆ। ਸੋ ਇੱਥੇ ਵੀ ਜੇ ਹੁਣ ਆਸਟ੍ਰੇਲੀਆ 'ਚ ਇੱਕ ਕਾਨੂੰਨ ਬਣ ਕੇ ਆ ਰਿਹਾ, ਪਰ ਕਾਨੂੰਨ ਨੂੰ ਪਹਿਲਾਂ ਜਿਹੜੀ ਇੱਕ ਰਿਸਪੈਕਟ ਹੁੰਦੀ ਹੈ, ਸੈਲਫ ਰਿਸਪੈਕਟ ਜਾਂ ਆਪਣੇ ਮੁਲਕ ਪ੍ਰਤੀ ਵਫਾਦਾਰੀ ਜਾਂ ਆਪਣੇ ਕਾਨੂੰਨ ਪ੍ਰਤੀ ਵਫਾਦਾਰੀ, ਉਹਨੇ ਕੰਮ ਕਰਨਾ।
ਹਾਂਜੀ।
ਇਹ ਅੱਗੇ ਆਸਟ੍ਰੇਲੀਆ 'ਚ ਪਹਿਲਾਂ ਵੀ ਲਾਗੂ ਆ ਕਿ ਬਹੁਤ ਸਾਰੀਆਂ ਚੀਜ਼ਾਂ 'ਚ। ਹੁਣ ਤੁਸੀਂ ਦੇਖੋ, ਰਾਤ ਦਾ 1 ਵਜੇ ਦਾ ਟਾਈਮ ਆ, ਤੁਸੀਂ ਕਿਸੇ ਗਲੀ ਵਿੱਚ ਦੀ ਲੰਘ ਰਹੇ ਹੋ, ਸਪੀਡ ਉੱਥੇ 50 ਦਾ ਬੋਰਡ ਲੱਗਿਆ, ਕੋਈ ਤੁਹਾਨੂੰ ਦੇਖਣੀ ਨਹੀਂ, ਪਰ ਆਪਾਂ 50 ਤੇ ਚੱਲਦੇ ਆ ਨਾ।
ਹਾਂਜੀ। ਹੂੰ
ਇਹ ਸਾਡਾ ਇੱਕ ਅਖਲਾਕੀ ਫਰਜ਼ ਜਿਹਨੂੰ ਕਹਿ ਸਕਦੇ ਨਾ, ਸਾਡਾ ਅੰਦਰੂਨੀ ਫਰਜ਼ ਬਣ ਜਾਂਦਾ ਵੀ ਜਿਹੇ ਜਿਹੇ ਮੁਲਕ 'ਚ, ਜਿਹੇ ਜਿਹੇ ਕਾਨੂੰਨ 'ਚ, ਜਿਹੇ ਜਿਹੇ ਧਰਮ 'ਚ ਅਸੀਂ ਰਹਿੰਦੇ ਆ, ਉਹਨੂੰ ਦਿਲੋਂ ਸਤਿਕਾਰ ਕਰੀਏ, ਅੰਦਰੋਂ ਉਹ ਜਿਹੇ ਹੋਈਏ, ਨਾ ਡਾਂਗ ਨਾਲ, ਨਾ ਲਾਲਚ ਨਾਲ, ਨਾ ਡਰਾਵੇ ਨਾਲ, ਅਸੀਂ ਉਹਨਾਂ ਚੀਜ਼ਾਂ ਨਾਲ ਨਾ ਬਦਲੀਏ।
ਹੂੰ। ਰੂਲ ਤਾਂ ਦੇਖੋ ਆਪਣੇ ਵੀ ਪਿੱਛੇ ਪੰਜਾਬ 'ਚ ਜਾਂ ਇੰਡੀਆ 'ਚ ਕਹਿ ਲਓ, ਸਾਰੇ ਇੱਦਾਂ ਦੇ ਹੀ ਨੇ, ਟ੍ਰੈਫਿਕ ਰੂਲ ਵੀ ਹੈਗੇ ਨੇ।
ਹੂੰ
ਪਰ ਉੱਥੇ ਮੈਂ ਦੇਖਿਆ, ਅਸੀਂ ਵੀ ਉੱਥੋਂ ਹੀ ਆਏ ਹਾਂ, ਕੋਈ ਕੇਅਰ ਹੀ ਨਹੀਂ ਕਰਦਾ। ਹੈਲਮਟ ਅਸੀਂ ਲਾਉਂਦੇ ਹਾਂ ਤਾਂ ਸਿਰਫ ਜਿੱਦਾਂ ਉਹ ਤੁਸੀਂ ਕਿਹਾ ਕਿ ਵੀ ਡਰ ਦੇ ਕਾਰਨ ਹੈ।
ਜੀ।
ਚੰਡੀਗੜ੍ਹ 'ਚ ਐਂਟਰ ਹੁੰਦੇ ਹਾਂ ਜਦੋਂ ਆਪਣਾ ਸਪੀਡ ਵੀ ਠੀਕ ਹੋ ਜਾਂਦੀ ਹੈ ਅਤੇ ਹੈਲਮਟ ਵੀ ਆ ਜਾਂਦਾ ਸਿਰ 'ਤੇ, ਠੀਕ ਨਹੀਂ?
ਦੇਖੋ ਸੁਖਵੰਤ, ਗੱਲ ਇਹ ਆ ਵੀ ਜਿਵੇਂ ਤੁਸੀਂ ਕਿਹਾ ਨਾ ਵੀ ਕਾਨੂੰਨ ਦੇ ਜਿੱਥੇ ਦੀਂਦਾ ਸਾਹਮਣੇ ਸਿਪਾਹੀ ਖੜਾ, ਅਸੀਂ ਬੰਦੇ ਬਣ ਜਾਂਦੇ ਹਾਂ, ਸਾਰਾ ਕੁਝ ਹੋ ਜਾਂਦਾ। ਇਹ ਚੀਜ਼ ਇਕੱਲੀ ਅਸੀਂ ਮੁਲਕ ਦੇ ਕਾਨੂੰਨਾਂ ਨਾਲ ਜਾਂ ਸੰਵਿਧਾਨ ਨਾਲ ਨਹੀਂ ਕਰਦੇ। ਦਿਲ ਤੇ ਹੱਥ ਧਰ ਕੇ ਪੁੱਛਿਓ, ਇਹ ਅਸੀਂ ਰੱਬ ਦੇ, ਜੇ ਰੱਬ ਨੂੰ ਮੰਨਦੇ ਆ ਨਾ, ਅਸੀਂ ਰੱਬ ਨਾਲ ਵੀ ਕਰਦੇ ਆ।
ਹਾਂਜੀ
ਅਸੀਂ ਗੁਰਦੁਆਰੇ, ਮੰਦਰ, ਮਸਜਿਦ, ਮਸੀਤਾਂ ਜੇ ਬਣਾਏ ਆ ਨਾ, ਉਹਦਾ ਸਭ ਤੋਂ ਵੱਡਾ ਕਾਰਨ, ਮੈਂ ਇੱਥੇ ਸਖਤ ਸ਼ਬਦਾਂ 'ਚ ਕਹਿ ਰਿਹਾ, ਹੋ ਸਕਦਾ ਮੈਨੂੰ ਇਹਦੇ ਲਈ ਝੱਲਣਾ ਵੀ ਪਵੇ ਹਰਜਾਨਾ, ਪਰ ਇਹ ਸੱਚ ਆ। ਇਹ ਇਸ ਲਈ ਬਣਾਏ ਆ ਵੀ ਜਿਹੜਾ ਰੱਬ ਵਰਗਾ ਸਾਡੇ ਇੱਕ ਰੱਬ ਜਿਹੜਾ ਬਣਾਇਆ ਹੋਇਆ ਸੀ, ਹਊਆ ਬਣਾ ਲਿਆ ਆਪਦੇ ਆਪ ਲਈ, ਜੇ ਅਸੀਂ ਦਿਲੋਂ ਤਾਂ ਮੰਨਦੇ ਨਹੀਂ, ਉਹਨੂੰ ਅਸੀਂ ਇੱਕ ਬਿਲਡਿੰਗ 'ਚ ਬਹਾਏ, ਬਾਹਰਲੀਆਂ ਗਲੀਆਂ ਅਸੀਂ ਖਾਲੀ ਕਰ ਲਈਆਂ, ਉੱਥੇ ਅਸੀਂ ਕੁਛ ਕਰਦੇ ਫਿਰੀਏ।
ਹਾਂਜੀ, ਹੂੰ ਹੂੰ,
ਇਹ ਸੱਚੀ ਗੱਲ ਆ, ਜੇ ਝੂਠੀ ਹੋਵੇ ਤਾਂ ਜੀ ਮੈਨੂੰ ਦੱਸ ਦਿਓ। ਜੇਕਰ ਤੁਸੀਂ ਸੱਚੀ ਧਰਮ ਨੂੰ ਮੰਨਦੇ ਹੋ ਨਾ, ਇਹੀ ਗੱਲਾਂ ਦੇਖਣ ਵਾਲੀਆਂ ਹੁੰਦੀਆਂ, ਤਾਂ ਉਹ ਤਾਂ ਕਣ ਕਣ 'ਚ ਵੱਸਦਾ, ਉਹ ਤੁਹਾਡੇ 'ਚ ਖੁਦ 'ਚ ਵੱਸਦਾ। ਤਾਂ ਹੀ ਤਾਂ ਇੱਥੇ ਕਿਹਾ ਜਾਂਦਾ ਵੀ ਜੇ ਤੁਸੀਂ ਗਲਤੀ ਕਰਦੇ ਹੋ ਤਾਂ ਤੁਹਾਨੂੰ ਕੌਣ ਦੇਖਦਾ? ਤਾਂ ਇਹੀ ਕਿਹਾ ਜਾਂਦਾ ਤੁਹਾਨੂੰ ਤੁਸੀਂ ਆਪ ਦੇਖ ਰਹੇ ਹੋ ਤੇ ਤੁਹਾਡੇ 'ਚ ਹੀ ਉਹ ਵੱਸਦਾ।
ਸਹੀ ਗੱਲ,
ਬਾਬੇ ਨਾਨਕ ਨੇ ਤਾਂ ਇਹ ਕਿਹਾ ਨਾ ਵੀ ਤੂੰ ਬਾਹਰ ਕਿੱਧਰ ਭਾਲਣ ਚੱਲਿਆ, ਤੇਰੇ 'ਚ ਹੀ ਵੱਸਦਾ।
ਹਾਂਜੀ,
ਸੇ ਜੇ ਤੁਹਾਡੇ 'ਚ ਵੱਸਦਾ ਤਾਂ ਫਿਰ ਸਾਡਾ ਇਹ ਅਖਲਾਕੀ ਫਰਜ਼ ਬਣ ਜਾਂਦਾ ਵੀ ਸਾਡੇ ਮੂੰਹੋਂ ਇਹੋ ਜਿਹੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਅਸੀਂ ਤਾਂ ਆਪ ਕਲਯੁਗੀ ਜੇ ਬੰਦੇ ਆ, ਲੋਕ ਉਹਦੀ ਮੋਹਰ ਲਾ ਦਿੰਦੇ ਇੱਕ ਮਿੰਟ 'ਚ, ਕੋਈ ਕੁਛ ਲਾ ਦੇ, ਉਹ ਗੱਲ ਵੱਖਰੀ ਆ।
ਸਹੀ ਗੱਲ ਹੈ ਜੀ।
ਪਰ ਇੰਨੀ ਕੁ ਜ਼ਰੂਰ ਸਮਝ ਹੈਗੀ ਆ ਵੀ ਅਸੀਂ ਇਸ ਲਈ ਸਿਆਣੇ ਬਣੀਏ ਵੀ ਸਾਡੇ ਤੇ ਡਾਂਗ ਚੱਲ ਸਕਦੀ ਆ, ਸਾਨੂੰ ਜੁਰਮਾਨਾ ਹੋ ਸਕਦਾ ਜਾਂ ਸਾਨੂੰ ਉਹ, ਉਦੋਂ ਬਿਹਤਰ ਆ ਅਸੀਂ ਅੰਦਰੋਂ ਹੀ ਸਿਆਣੇ ਬਣ
ਮੈਨੂੰ ਇੱਥੇ ਗੱਲ ਯਾਦ ਆ ਗਈ ਸੰਤ ਮਸਕੀਨ ਜੀ ਉਹਨਾਂ ਦੀ, ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਹੈ, ਸੁਣੀ ਵੀ ਹੋਊਗੀ ਕਾਫੀਆਂ ਨੇ। ਪਰ ਉਹ ਕਹਿੰਦੇ ਕਿ ਜਿਹੜਾ ਤੁਸੀਂ ਤਨ ਤੋਂ ਅਪਰਾਧ ਕਰਦੇ ਹੋ, ਤਨ ਤੋਂ ਕੋਈ ਜੁਰਮ ਕਰਤਾ, ਉਹ ਅਪਰਾਧ 'ਚ ਆ ਜਾਂਦਾ, ਉਹ ਕਾਨੂੰਨ ਤੁਹਾਨੂੰ ਸਜ਼ਾ ਮਿਲਦੀ ਹੈ।
ਜੀ। ਹੂੰ ਜੀ।
ਪਰ ਜਿਹੜੀ ਚੀਜ਼ ਤੁਸੀਂ ਮਨ ਤੋਂ ਕਰਦੇ ਹੋ ਉਹ ਪਾਪ 'ਚ ਆ ਜਾਂਦੀ ਹੈ, ਅਤੇ ਪਾਪ ਨੂੰ ਕਹਿੰਦੇ ਨਾ ਦੇਖਿਆ ਜਾਂਦਾ ਨਾ ਕੋਈ ਉਹ ਹੈ, ਉਹ ਤੁਹਾਡੇ ਮਨ 'ਤੇ ਅੰਦਰ ਬੋਝ ਬਣਿਆ ਰਹਿੰਦਾ।
ਹੂੰ ਬਿਲਕੁਲ
ਮੰਨ ਲਓ ਕਿ ਤੁਸੀਂ ਝੂਠ ਬੋਲਤਾ ਜਾਂ ਕੁਛ ਇਹਦਾ ਅੰਦਰੋਂ ਬੁਰਾ ਚਾਹਿਆ, ਉਹ ਤੁਹਾਨੂੰ ਆਤਮਾ ਨੂੰ ਹੀ ਤੁਹਾਨੂੰ ਝੰਜੋੜੂਗੀ, ਤੁਹਾਨੂੰ ਬਾਹਰੋਂ ਕੋਈ ਪੀੜ ਨਹੀਂ ਹੋਊਗੀ ਉਹਦੀ, ਤੁਹਾਨੂੰ ਆਪ ਹੀ ਦੁਚੱਚੀ ਰਹਿਣੀ, ਰਾਤ ਨੂੰ ਨੀਂਦ ਨਹੀਂ ਆਉਣੀ, ਕੋਈ ਗਲਤ ਕੰਮ ਕੀਤਾ।
ਬਿਲਕੁਲ।
ਪਰ ਜੇ ਤੁਸੀਂ ਕਹਿੰਦੇ ਵੀ ਹਾਂ ਕਾਨੂੰਨ ਦੇ ਉਹ ਦਾਇਰੇ 'ਚ ਕੋਈ ਇੱਦਾਂ ਦਾ ਕਰਦੇ ਹੋ, ਉਹ ਤੁਹਾਡਾ ਅਪਰਾਧ ਮੰਨਿਆ ਜਾਂਦਾ, ਉਹਦੀ ਤੁਹਾਨੂੰ ਫਾਂਸੀ ਹੁੰਦੀ ਹੈ, ਸਭ ਕੁਝ ਹੁੰਦਾ, ਜੁਰਮਾਨਾ ਹੁੰਦਾ।
ਹੂੰ
ਅਤੇ ਹੁਣ ਇਹ ਵੀ ਹੈ ਕਿ ਜਿਹੜਾ ਮਨ ਦੇ ਤੌਰ 'ਤੇ ਬੰਦਾ ਕਰਦਾ, ਉਹ ਮਹਾਰਾਜ ਦੇ ਤਾਬਿਆਂ 'ਤੇ ਬੈਠ ਕੇ ਵੀ ਅਪਰਾਧ ਕਰ ਸਕਦਾ, ਠੀਕ ਨਹੀਂ?
ਕਰ ਸਕਦਾ ਜੀ।
ਉਹ ਕੋਈ ਅੰਦਰ ਬੈਠਿਆ ਕੋਈ ਕੀਰਤਨ ਕਰਦਾ ਜਾਂ ਮੇਰੇ ਵਰਗਾ ਦਰਬਾਰ ਸਾਹਿਬ 'ਚ ਬੈਠਿਆ ਅਰਦਾਸ ਕਰਦਾ, ਉਹਦੇ ਦਿਮਾਗ 'ਚ ਪਤਾ ਨਹੀਂ ਕੀ ਕੀ ਚੱਲ ਰਹੇ ਨੇ।
ਬਿਲਕੁਲ ਬਿਲਕੁਲ।
ਸੋ ਇਹ ਚੀਜ਼ ਮੈਨੂੰ ਲੱਗਦਾ ਵੀ ਆਪਣਾ ਹਰ ਇੱਕ ਦਾ, ਜਿੱਦਾਂ ਤੁਸੀਂ ਕਿਹਾ ਵੀ ਅਖਲਾਕੀ ਫਰਜ਼ ਬਣਦਾ ਕਿ ਅਸੀਂ ਜਿਸ ਦੇਸ਼ 'ਚ ਜਾਂ ਜਿਸ ਮੁਲਕ 'ਚ, ਸਮਾਜ 'ਚ ਰਹਿ ਰਹੇ ਹਾਂ, ਉਹਦੇ ਤੌਰ ਤਰੀਕਿਆਂ ਨੂੰ ਚੰਗੀ ਤਰ੍ਹਾਂ ਆਪਣਾ ਸਮਝੀਏ, ਉਹਨਾਂ 'ਤੇ ਪਹਿਰਾ ਦਈਏ, ਅਤੇ ਸੰਸਾਰ ਤਾਂ ਮੈਨੂੰ ਲੱਗਦਾ ਵੀ ਸਵਰਗ ਤੋਂ ਵੱਧ ਕੇ ਬਣ ਜੂਗਾ।
ਦੇਖੋ, ਅਸੀਂ ਚਾਹੁੰਦੇ ਤਾਂ ਸਾਰਾ ਕੁਝ ਹੀ ਆ, ਅਸੀਂ ਚਾਹੁੰਦੇ ਆ ਸਾਨੂੰ ਚੰਗਾ ਸਿਸਟਮ ਹੋਵੇ, ਚੰਗੇ ਲੋਕ ਹੋਣ, ਚੰਗਾ ਸਾਰਾ ਕੁਝ ਹੋਵੇ, ਪਰ ਅਸੀਂ ਚਾਹੁੰਦੇ ਲੋਕ ਸਾਰੇ ਕੁਝ ਕਰਕੇ ਆ ਜਾਣ, ਫੇਰ ਮੇਰੇ ਕੋਲੇ ਆ ਜਾਣ, ਉਸ ਤੋਂ ਬਾਅਦ ਮੈਂ ਬਣ ਜੂਆਂ ਚੰਗਾ।
ਹਾਂਜੀ,
ਇਹ ਸੱਚ ਆ, ਇਹ ਅਸੀਂ ਸਾਰੇ, ਮੇਰੇ ਤੇ ਵੀ ਅਲੱਗ ਹੁੰਦਾ।
ਇਹ ਤਾਂ ਹੂੰ
ਸੋ ਅਸੀਂ ਕੋਸ਼ਿਸ਼ ਕਰੀਏ, ਆਓ ਆਪਾਂ ਰਲ ਮਿਲ ਕੇ ਇੱਕ ਚੰਗੇ ਸਮਾਜ ਨੂੰ ਸਿਰਜਣ ਦੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਆ, ਜੇ ਅਸੀਂ ਸਾਰੇ ਆਪੋ ਆਪਣੀਆਂ ਗਲਤੀਆਂ ਕਰਨੋਂ ਹਟ ਜਾਈਏ, ਸਾਰੇ ਆਪੋ ਆਪਣਾ ਸੰਭਾਲਣ ਲੱਗ ਜਾਈਏ, ਸਾਰੇ ਆਲੇ ਦੁਆਲੇ ਨੂੰ ਸੰਭਾਲਣ ਲੱਗ ਜਾਈਏ, ਕੁਦਰਤ ਨੂੰ ਸਾਂਭਣ ਲੱਗ ਜਾਈਏ, ਤੇ ਇਹ ਸੰਸਾਰ ਤਾਂ ਸਵਰਗ ਹੈਗਾ ਹੀ ਹੈ ਜੀ।
ਬਿਲਕੁਲ ਜੀ। ਸੋ ਜਿੱਥੋਂ ਗੱਲ ਸਟਾਰਟ ਹੋਈ ਸੀਗੀ ਉੱਥੇ ਮੁਕਾਉਂਦੇ ਹਾਂ ਜੀ। ਸੋਸ਼ਲ ਮੀਡੀਆ ਦਾ ਜਿਹੜਾ ਹੈਗਾ, ਇਹਦੇ 'ਚ ਚੰਗੀਆਂ ਚੀਜ਼ਾਂ ਬਹੁਤ ਨੇ। ਜਿੱਦਾਂ ਆਪਾਂ ਸ਼ੋਪਿੰਗ ਕਰਨ ਜਾਂਦੇ ਹਾਂ, ਅਸੀਂ ਉਹੀ ਕੁਝ ਲੈਂਦੇ ਹਾਂ ਜਿਹੜੀ ਆਪਾਂ ਨੂੰ ਲੋੜ ਹੋਵੇ। ਤੇ ਸੋਸ਼ਲ ਮੀਡੀਆ ਹੁਣ ਜੇ ਮੰਨ ਲਓ Facebook 'ਤੇ ਜਾਂ ਆਪਣਾ ਕਿਸੇ ਦੇ ਇੰਟਰਨੈਟ 'ਤੇ ਜਾ ਕੇ ਤੁਸੀਂ ਉਹ ਚੀਜ਼ ਦੇਖੋ ਜਿਹਦੀ ਮੈਨੂੰ ਲੋੜ ਹੈ, ਤੇ ਤੁਹਾਨੂੰ ਮੰਨ ਲਓ ਕਿ ਵੀ ਵਾਧੂ ਦਾ ਪ੍ਰੈਸ਼ਰ ਹੋਣਾ ਹੀ ਨਹੀਂ। ਜੇ ਤੁਸੀਂ ਹਰ ਕੁਛ ਹੀ ਚੱਕ ਲਓਗੇ, ਇਹ ਵੀ ਦੇਖਣਾ, ਇਹ ਵੀ ਦੇਖਣਾ, ਉਹ ਫਿਰ ਦਿਮਾਗ 'ਤੇ ਬੋਝ ਹੋਣਾ, ਕਿਉਂਕਿ ਸਾਡੀ ਵੀ ਕਿਤੇ ਨਾ ਕਿਤੇ ਮੈਮਰੀ ਦੀ, ਦਿਮਾਗ ਦੀ ਕਪੈਸਿਟੀ ਹੈ, ਕਿੰਨਾ ਕੁ ਭਰ ਲਾਂਗੇ ਅਸੀਂ, ਨਹੀਂ ਭਰ ਸਕਦੇ। ਸੋ ਇਹ ਗੱਲਾਂ ਵੱਡੀਆਂ ਨੇ, ਕਿਸੇ ਮੁੱਦੇ 'ਤੇ ਫੇਰ ਅਸੀਂ ਗੱਲ ਕਰਾਂਗੇ ਇਸ 'ਤੇ, ਵੱਡੇ ਟੋਪਿਕ 'ਤੇ। ਪਰ ਜਿਹੜਾ ਇਹ ਹੈਗਾ ਆਸਟ੍ਰੇਲੀਆ ਨੇ ਸਰਕਾਰ ਨੇ ਵੱਲੋਂ ਜਿਹੜਾ ਬਿੱਲ ਲੈ ਕੇ ਆਇਆ ਗਿਆ, ਅਤੇ ਇਹ 'ਤੇ ਹੋਊਗੀ ਅੱਗੇ ਚਰਚਾ ਵੀ ਹੋਰ ਹਾਲੇ, ਪਰ ਇਹ ਚੰਗਾ ਕਦਮ ਹੈ ਜੇ ਅਗਰ ਹੁੰਦਾ, ਤਰੀਕੇ ਨਾਲ ਹੁੰਦਾ। ਅਤੇ ਬਾਈ ਜੀ ਉਹਨਾਂ ਨੇ ਜਿੱਦਾਂ ਦੱਸਿਆ, ਇਹ 'ਚ ਲੂਪ ਹੋਲ ਵੀ ਬਹੁਤ ਨੇ। ਅਤੇ ਉਮੀਦ ਅਸੀਂ ਇਹੀ ਹੈ ਕਰਦੇ ਹਾਂ ਕਿ ਵੀ ਜਿਹੜਾ ਸਾਰਾ ਹੀ ਸਮਾਜ ਹੈ, ਇਕੱਲਾ ਆਸਟ੍ਰੇਲੀਆ ਨਹੀਂ, ਪੂਰਾ ਵਰਲਡ ਹੀ ਥੋੜ੍ਹਾ ਸੋਸ਼ਲ ਮੀਡੀਆ ਤੋਂ ਤਰੀਕੇ ਨਾਲ, ਸੇਧ ਨਾਲ ਲੈ ਕੇ ਚੱਲੇ। ਬਾਈ ਜੀ, ਹੋਰ ਕੋਈ ਗੱਲ ਅਸੀਂ ਰਹਿ ਗਏ ਹੋਏ?
ਬਸ ਜੀ, ਲੈਂਦੇ ਹਾਂ ਜੀ ਇਜਾਜ਼ਤ। ਤੇ ਆਪਾਂ ਜਿੰਨੀ ਕੁ ਬੁੱਧੀ ਹੈ, ਜਿੰਨੀ ਕੁ ਸੋਚ ਹੈ, ਜਿੰਨੀ ਕੁ ਸਮਝ, ਉਸ ਨਾਲ ਅਸੀਂ ਇਹ ਵਿਸ਼ਾ ਵਿਚਾਰਤਾ।
ਹਾਂਜੀ
ਅਸੀਂ ਥੋੜ੍ਹਾ ਜਿਹਾ ਸੋਸ਼ਲ ਇੱਥੋਂ ਲੋਕਲ ਆਸਟ੍ਰੇਲੀਆ ਦੀਆਂ ਗੱਲਾਂ ਤਾਂ ਸੌਖੇ ਢੰਗ ਨਾਲ ਕਰ ਲਈਆਂ ਵੀ ਅਸੀਂ ਸਾਰਾ ਦਿਨ ਇੱਥੇ ਰਹਿੰਦੇ ਹਾਂ, ਬੱਚ ਵਿਚਰਦੇ ਹਾਂ, ਨਿਗਾਹ ਰੱਖਦੇ ਹਾਂ।
ਹਾਂਜੀ
ਕਈ ਵਾਰੀ ਕੀ ਹੁੰਦਾ ਵੀ ਅਸੀਂ ਦੂਰ ਦੁਰੇਡੇ ਦੀ ਗੱਲ ਨਾਲ ਉਵੇਂ ਇਨਸਾਫ ਨਹੀਂ ਕਰ ਸਕਦੇ, ਪਰ ਇਹਨਾਂ ਜਿਹੜੀਆਂ ਕੁ ਹੋਈਆਂ ਤੁਹਾਨੂੰ ਦੱਸੀਆਂ, ਇੱਥੇ ਜੇ ਚੱਲਦਾ, ਜਿਹੜੇ ਨਫੇ ਨੁਕਸਾਨ ਆ ਜਦੋਂ ਲਾਗੂ ਹੋ ਜੂਗਾ ਉਦੋਂ ਆ ਜਾਣਗੇ, ਉਦੋਂ ਫੇਰ ਗੱਲ ਕਰ ਲਾਂਗੇ।
ਹਾਂਜੀ। ਚਲੋ ਜੀ, ਅੱਜ ਦਾ ਮੁੱਦਾ ਇੱਥੇ ਹੀ ਖਤਮ ਕਰਦੇ ਹਾਂ ਜੀ, ਅਤੇ ਦਿਓ ਸਾਨੂੰ ਇਜਾਜ਼ਤ, ਮਿਲਦੇ ਹਾਂ ਕਿਸੇ ਹੋਰ ਪੱਖ ਦੇ ਨਾਲ ਅਗਲੇ ਸ਼ੋਅ 'ਚ। ਉਦੋਂ ਤੱਕ ਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।